ਫਿਲਮੀ ਦੁਨੀਆ ਦੇ ਮਸ਼ਹੂਰ ਅਦਾਕਾਰ ਅਤੇ ਗਾਇਕ ਗਿੱਪੀ ਗਰੇਵਾਲ ਹੜ੍ਹ ਪ੍ਰਭਾਵਿਤ ਪਰਿਵਾਰਾਂ ਦੇ ਹੱਕ ਦੇ ਵਿੱਚ ਵੱਡਾ ਕਦਮ ਚੁੱਕਦੇ ਹੋਏ ਮਦਦ ਲਈ ਅੱਗੇ ਆਏ ਨੇ। ਗਿੱਪੀ ਗਰੇਵਾਲ ਨੇ ਕਿਹਾ ਕਿ ਇਸ ਔਖੀ ਘੜੀ ਦੇ ਵਿੱਚ ਹਰ ਇੱਕ ਨੂੰ ਅੱਗੇ ਆ ਕੇ ਹੜ੍ਹ ਪੀੜਤ ਪਰਿਵਾਰਾਂ ਦਾ ਸਹਾਰਾ ਬਣਨਾ ਚਾਹੀਦਾ ਹੈ ਅਤੇ ਪੰਜਾਬ ਦੇ ਲਈ ਅਰਦਾਸ ਕਰਨੀ ਚਾਹੀਦੀ ਹੈ। ਉਹਨਾਂ ਦੱਸਿਆ ਕਿ ਬਾਲੀਵੁੱਡ ਅਦਾਕਾਰ ਸੰਜੇ ਦੱਤ ਨਾਲ ਵੀ ਉਹਨਾਂ ਦੀ ਗੱਲਬਾਤ ਹੋਈ ਹੈ ਅਤੇ ਉਹ ਵੀ ਪੰਜਾਬ ਦੀ ਮਦਦ ਲਈ ਤਿਆਰ ਨੇ। ਗਿੱਪੀ ਗਰੇਵਾਲ ਨੇ ਕਿਹਾ ਕਿ ਜਦੋਂ ਉਹ ਪ੍ਰਭਾਵਿਤ ਪਰਿਵਾਰਾਂ ਨੂੰ ਮਿਲਦੇ ਹਨ ਤਾਂ ਉਹਨਾਂ ਨੂੰ ਇਹ ਅਹਿਸਾਸ ਹੁੰਦਾ ਹੈ ਕਿ ਜਿਵੇਂ ਆਪਣੇ ਹੀ ਪਰਿਵਾਰ ਦੇ ਨਾਲ ਮੁਲਾਕਾਤ ਕਰ ਰਹੇ ਹੋਣ। ਇਸ ਕਰਕੇ ਹੁਣ ਲੋੜ ਹੈ ਕਿ ਹਰ ਕੋਈ ਅੱਗੇ ਵਧੇ ਅਤੇ ਪ੍ਰਭਾਵਿਤ ਪਰਿਵਾਰਾਂ ਨੂੰ ਮੁੜ ਆਪਣੀ ਲੀਹ ਉੱਤੇ ਲਿਆਉਣ ਦੇ ਲਈ ਵੱਖ-ਵੱਖ ਤਰੀਕੇ ਨਾਲ ਉਹਨਾਂ ਦੀ ਮਦਦ ਕਰੇ।
ਹਾਲਾਤ ਤਾਂ ਜੀ ਦੇਖੋ ਹੁਣ ਆਪਾਂ ਹੀ ਠੀਕ ਕਰ ਰਹੇ ਨੇ। ਸੋ ਉਹਨਾਂ ਦੇ ਲਈ ਹਾਲਾਤ ਠੀਕ ਕਰਨ ਦੇ ਲਈ ਸਾਰੇ ਪੰਜਾਬ ਤੋਂ ਸਾਰੇ ਜਿੱਥੇ ਜਿੱਥੇ ਪੰਜਾਬੀ ਬੈਠੇ ਨੇ ਸਾਰੇ ਪਹੁੰਚ ਰਹੇ ਨੇ ਇੱਥੇ। ਸੋ ਜੋ ਜੋ ਜਿੰਨੀ ਹੈਲਪ ਕਰ ਸਕਦਾ ਉਹ ਸਾਰੇ ਕਰ ਰਹੇ ਨੇ। ਸੋ ਅਸੀਂ ਵੀ ਉਸੇ 'ਚ ਲੱਗੇ ਹੋਏ ਹਾਂ ਜੀ। ਸੋ ਮੈਂ ਪਹਿਲਾਂ ਵੀ ਇੱਥੇ ਅਹ, ਕਈ ਵਾਰੀ ਭਾਜੀ ਹੋਰਾਂ ਕੋਲ ਵਿਜ਼ਿਟ ਕਰ ਚੁੱਕਿਆ ਹਾਂ ਤੇ ਅੱਜ ਫੇਰ ਆਇਆ, ਕੁਝ ਸਮਾਨ ਸੀਗਾ ਜਿਹੜਾ ਚਾਹੀਦਾ ਸੀਗਾ ਉਹ ਲਈ ਆਏ ਹਾਂ।
ਸਰ, ਕਿੰਨੇ ਦਿਨ ਤੁਸੀਂ ਇੱਥੇ ਰਹੋਗੇ ਹਰ ਵਾਰ ਬਦਲਾ?
ਨਹੀਂ, ਅੱਜ ਮੈਂ ਚਲੇ ਜਾਊਂਗਾ ਜੀ ਵਾਪਸ ਤੇ ਸਾਡੀ ਕੱਲ੍ਹ ਸ਼ੂਟਿੰਗ ਆ, ਕੱਲ੍ਹ ਤੋਂ ਜਿਹੜੀ ਸਟਾਰਟ ਹੋ ਰਹੀ ਹੈ। ਸੋ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਜ਼ਰੂਰੀ ਨਹੀਂ ਹੈ ਕਿ ਅਸੀਂ ਅ, ਇੱਥੇ ਰਹੀਏ, ਇੱਥੇ ਰੈਗੂਲਰ ਬੈਠੀਏ। ਸੋ ਬੇਸਿਕਲੀ ਕੀ ਹੈ ਕਿ ਹੈਲਪ ਪਹੁੰਚਣੀ ਚਾਹੀਦੀ ਆ। ਬਹੁਤ ਆਰਟਿਸਟ ਨੇ ਜਾਂ ਬਹੁਤ ਲੋਕ ਨੇ ਜਿਹੜੇ ਆਪ ਖੁਦ ਨਹੀਂ ਪਹੁੰਚ ਸਕੇ, ਉਹ ਹੈਲਪ ਭੇਜ ਰਹੇ ਨੇ। ਸੋ ਇੰਪੋਰਟੈਂਟ ਇਹ ਹੈ ਕਿ ਸਾਰੇ ਬੰਦੇ ਆਪਣਾ ਆਪਣਾ ਕੰਮ ਕਰਨ। ਹੁਣ ਇਹ ਸੋਚ ਕੇ ਕੰਮ ਕਰਨ ਵੀ ਜਿੰਨਾ ਅੱਗੇ ਕਰਦੇ ਸੀ ਉਹਦੇ ਨਾਲ ਥੋੜ੍ਹਾ ਜਿਹਾ ਵੱਧ ਕਰਨਾ, ਕਿਉਂਕਿ ਆਪਾਂ ਹੁਣ ਕੰਮ ਇਹ ਲੋਕਾਂ ਲਈ ਵੀ ਕਰਨਾ ਇੱਥੇ, ਹੈ ਨਾ। ਸੋ ਜਿਹੜੇ ਇੱਥੇ ਬੈਠੇ ਨੇ, ਸੋ ਆਪਾਂ ਸਾਰਿਆਂ ਨੂੰ ਉਹਨਾਂ ਦੇ ਪੈਰਾਂ ਤੇ ਵਾਪਸ ਖੜ੍ਹੇ ਕਰਨਾ ਵਾ। ਸੋ ਸਾਡੀ ਜ਼ਿੰਮੇਵਾਰੀ ਹੈ ਸਾਡੀ ਸਾਰਿਆਂ ਦੀ। ਸੋ ਆਪਾਂ ਰਲ ਮਿਲ ਕੇ ਲੱਗੇ ਰਵਾਂਗੇ ਤਾਂ ਖਿੱਚ ਕੇ।
ਗਿੱਪੀ ਜੀ, ਵੱਖ-ਵੱਖ ਇਲਾਕਿਆਂ ਦੇ ਏਰੀਆ ਦੇ ਵਿੱਚ ਗਏ ਜਿੱਥੇ ਹੜ੍ਹ ਪ੍ਰਭਾਵਿਤ ਲੋਕ ਨੇ, ਕਿੱਦਾਂ ਦੇ ਹਾਲਾਤ ਵੇਖਣ ਨੂੰ ਉੱਥੇ ਮਿਲੇ ਨੇ?
ਹਾਲਾਤ ਤਾਂ ਜੀ ਦੇਖ ਹੀ ਲਏ ਆਪਾਂ ਹੁਣ ਸਾਰਿਆਂ ਨੇ ਤਕਰੀਬਨ, ਮੈਨੂੰ ਲੱਗਦਾ ਜਿਹੜੇ ਨਹੀਂ ਵੀ ਪਹੁੰਚੇ ਹੈਗੇ ਉਹਨਾਂ ਨੇ ਵੀ ਦੇਖ ਲਏ ਸਾਰਿਆਂ ਨੇ, ਵੀਡੀਓ ਵੀਡੀਓਜ਼ ਤੋਂ ਸਭ ਜਗ੍ਹਾ ਤੇ ਨਿਕਲਿਆ। ਸੋ ਬਹੁਤ ਵੱਡਾ ਨੁਕਸਾਨ ਹੋਇਆ, ਭਾਰੀ ਨੁਕਸਾਨ ਹੋਇਆ ਵਾ। ਔਰ ਅ, ਮੈਂ ਅ, ਪਹਿਲਾਂ ਵੀ ਭਾਜੀ ਅਮਰਪ੍ਰੀਤ ਭਾਜੀ ਉਹਨਾਂ ਨਾਲ ਗੱਲ ਕਰਦਾ ਸੀ ਵੀ ਉਹਨੂੰ ਟਾਈਮ ਲੱਗੂਗਾ, ਇਹ ਇੰਨੀ ਛੇਤੀ ਵਾਲਾ ਪ੍ਰੋਸੈਸ ਨਹੀਂ ਹੈਗਾ।
ਗਰੇਵਾਲ ਸਾਹਿਬ, ਆਪਣੇ
ਜਿਸ ਤਰੀਕੇ ਨਾਲ ਅਹ, ਮਨਪ੍ਰੀਤ ਮਨਕੀਰਤ ਵੱਲੋਂ ਕਿਹਾ ਗਿਆ ਸੀ ਕਿ ਸਾਡੇ ਸੀਐਮ ਸਾਹਿਬ ਝੋਟਾ ਜੀ ਹੈ ਨਾ, ਝੋਟਾ ਨੇ ਜਿਨ੍ਹਾਂ ਨੇ ਇੱਕ ਹੜ੍ਹ ਪੀੜਤ ਵਾਸਤੇ ਮਦਦ ਵਾਸਤੇ ਗਿਆ ਹੈ।
ਬਹੁਤ ਵਧੀਆ।
ਕਿੰਨਾ ਕੁ ਸਮਝਦੇ ਤੁਸੀਂ ਕਿ ਪੰਜਾਬ ਸਰਕਾਰ ਵੀ ਇਸ ਵੇਲੇ ਨਾਲ ਖੜੀ ਹੈ ਉਹਨਾਂ ਦੇ?
ਦੇਖੋ ਜੀ, ਮੈਨੂੰ ਇਹ ਲੱਗਦਾ ਕਿ ਸਾਰੇ ਕੋਸ਼ਿਸ਼ ਕਰ ਰਹੇ ਨੇ, ਹਰ ਬੰਦਾ ਕੋਸ਼ਿਸ਼ ਕਰ ਰਿਹਾ ਵਾ, ਹਰ ਬੰਦੇ ਦਾ ਅ, ਦਿਲੋਂ ਟਾਰਗੇਟ ਹੈ। ਔਰ ਅ, ਮੈਂ ਸੀਐਮ ਸਾਹਿਬ ਨੂੰ ਪਰਸਨਲੀ ਜਾਣਦਾ ਵਾਂ। ਸੋ ਜੈਨੂਅਨਲੀ ਉਹਨਾਂ ਦਾ ਬਹੁਤ ਕੰਸਰਨ ਆ, ਦਿਲੋਂ ਕੰਸਰਨ ਆ ਉਹਨਾਂ ਦਾ ਕਿ ਯਾਰ ਮੈਂ ਚੀਜ਼ਾਂ ਲਈ ਬੈਸਟ ਤੋਂ ਬੈਸਟ ਕਰਾਂ। ਸੋ ਪਿੱਛੇ ਬਿਮਾਰ ਸੀਗੇ, ਹਸਪੀਟਲ ਸੀਗੇ, ਉਦੋਂ ਵੀ ਉਹਨਾਂ ਦਾ ਅ, ਇਹ ਸੀਗਾ ਕਿ ਯਾਰ ਫੋਕਸ ਕਿ ਕੀ ਚੀਜ਼ਾਂ ਬੈਟਰ ਹੋ ਸਕਦੀਆਂ ਨੇ। ਸੋ ਹਰ ਬੰਦਾ ਹਰ ਇਸ ਵਕਤ ਦੇ ਵਿੱਚ, ਸੋ ਮੈਨੂੰ ਵੀ ਲੱਗਦਾ ਕਿ ਇਹ ਦੌਰ ਜਿਹੜਾ ਸਮਾਂ ਆਪਣਾ ਉਹ ਚੱਲ ਰਿਹਾ ਵਾ, ਰਾਦਰ ਦੈਨ ਆਪਾਂ ਅ, ਕੋਈ ਚੀਜ਼ਾਂ ਕਿਸੇ ਨੂੰ ਕਹਿ ਕੇ ਬਲੇਮ ਕਰਕੇ ਜਾਂ ਉਹ ਚੀਜ਼ਾਂ ਨਹੀਂ ਆਪਾਂ ਨੂੰ ਇਸ ਵਕਤ ਕਰਨੀਆਂ ਚਾਹੀਦੀਆਂ। ਇਸ ਵਕਤ ਆਪਾਂ ਨੂੰ ਬੈਟਰਮੈਂਟ ਦੇਖਣੀ ਚਾਹੀਦੀ ਆ ਕਿ ਪੰਜਾਬ ਦਾ ਸੁਧਾਰ ਕਿੱਦਾਂ ਕੀਤਾ ਜਾ ਸਕਦਾ ਵਾ
ਗਿੱਪੀ ਜਦੋਂ
ਗਰੇਵਾਲ ਸਾਹਿਬ, ਤੁਸੀਂ
ਉਹਦੇ ਲਈ।
ਫੈਮਲੀਜ਼ ਨੂੰ ਮਿਲਦਾ, ਗਿੱਪੀ ਜਦੋਂ ਫੈਮਲੀਜ਼ ਨੂੰ ਮਿਲ ਰਿਹਾ, ਵਿਕਟਿਮਸ ਨੂੰ ਮਿਲ ਰਿਹਾ, ਮਾਈਂਡ 'ਚ ਕੀ ਚੱਲਦਾ?
ਆਪਣੇ
ਮੈਂ ਦੇਖੋ ਜੀ, ਮੈਂ ਹਮੇਸ਼ਾ ਅ, ਮੈਂ ਆਪ ਇੱਕ ਬੱਚਿਆਂ ਵਾਲਾ ਹਨਾ ਹੈਗਾ ਤੇ ਮੇਰੇ ਬੱਚੇ ਨੇ, ਸੋ ਮੈਂ ਕਿਸੇ ਦੇ ਜਵਾਕਾਂ ਨੂੰ ਮਿਲਦਾ, ਜੇ ਉਹਨਾਂ ਦੀ ਕੋਈ ਤੰਗੀ ਆ, ਸੋ ਮੈਂ ਫੀਲ ਕਰਦਾ ਉਹ ਚੀਜ਼ ਨੂੰ ਕਿ ਯਾਰ ਜੇ ਮੇਰੇ ਤੇ ਹੋਵੇ ਉਹ ਚੀਜ਼ ਕਿੱਦਾਂ ਵਾ। ਸੋ ਬੜਾ ਇਮੋਸ਼ਨਲ ਉਹ ਇੱਕ ਪਲ ਹੁੰਦਾ ਵਾ। ਸੋ ਮੈਨੂੰ ਐ ਲੱਗਦਾ ਕਿ ਸਾਰੇ ਹੀ ਜਦੋਂ ਆਪਾਂ ਜਾਂਦੇ ਹਾਂ ਪਿੰਡਾਂ ਦੇ ਵਿੱਚ, ਸੋ ਕਿਤੇ ਨਾ ਕਿਤੇ ਆਪਾਂ ਨੂੰ ਉਹੀ ਐ ਲੱਗਦਾ, ਜਿਹਦੇ ਵੀ ਘਰੇ ਚਲੇ ਜਾਂਦੇ ਹਾਂ, ਆਪਾਂ ਨੂੰ ਲੱਗਦਾ ਕਿ ਯਾਰ ਆਪਣੇ ਚਾਚੇ ਤਾਇਆਂ ਦੇ ਘਰ ਨੇ ਇਹ, ਹਨਾ। ਉਹਨਾਂ ਉਸ ਜਿਹੇ ਘਰਾਂ 'ਚ ਹੀ ਆਪਾਂ ਜੰਮੇ ਪਲੇ ਹਾਂ, ਉੱਥੇ ਹੀ ਰਹਿੰਦੇ ਰਹੇ ਹਾਂ। ਸੋ ਹੁਣ ਕੰਮਾਂ ਕਾਰਾਂ ਕਰਕੇ ਅਸੀਂ ਕੋਈ ਚੰਡੀਗੜ੍ਹ ਸ਼ਿਫਟ ਹੋ ਗਿਆ, ਕੋਈ ਕਿਤੇ ਚਲੇ ਗਿਆ, ਕੋਈ ਕਿਤੇ ਚਲੇ ਗਿਆ, ਹਨਾ। ਸੋ ਬਟ ਇਹ ਹੈ ਕਿ ਇਹ ਸਾਰੇ ਆਪਣੇ ਲੋਕ ਨੇ। ਸੋ ਬਹੁਤ ਅਹ, ਕਹਿ ਸਕਦੇ ਹਾਂ ਕਿ ਇਸ ਵਕਤ ਅਹ, ਜਦੋਂ ਹੀ ਇੱਥੇ ਆਉਂਦੇ ਆ ਤਾਂ ਇੱਕ ਵਾਰੀ ਦਿਲ ਝੰਜੋੜਿਆ ਜਾਂਦਾ ਕਿ ਯਾਰ ਕੀ ਹੋ ਗਿਆ ਇਹ, ਹਨਾ। ਸੋ ਮਾਈਂਡ ਸੈਟ ਉਵੇਂ ਰਹਿੰਦਾ। ਬਟ ਕੀ ਆ ਕਿ ਇੱਕ ਚੀਜ਼ ਮੈਨੂੰ ਅਹ, ਵਧੀਆ ਲੱਗੀ। ਸੋ ਕਈ ਬੰਦੇ ਅਹ, ਕਹਿੰਦੇ ਆ ਕਿ ਯਾਰ ਜਿਹੜੇ ਉਰੇ ਲੋਕ ਆਉਂਦੇ ਨੇ ਉਹਨਾਂ ਦੀ ਵੀਡੀਓ ਨਹੀਂ ਬਣਨੀ ਚਾਹੀਦੀ ਜਾਂ ਉਹਨਾਂ ਦੀਆਂ ਰੀਲਾਂ ਨਹੀਂ ਬਣਨੀਆਂ ਚਾਹੀਦੀਆਂ। ਸੋ ਮੈਨੂੰ ਐਂ ਲੱਗਦਾ ਕਿ ਯਾਰ ਉਹ ਬਣਨੀਆਂ ਚਾਹੀਦੀਆਂ ਨੇ। ਉਹਨਾਂ ਨੂੰ ਦੇਖ ਕੇ, ਹਾਂ, ਤੁਸੀਂ ਜਿਹੜੇ ਬਾਕੀ ਦੇ ਬੰਦੇ ਬੈਠੇ ਆ ਉਹਨਾਂ ਨੂੰ ਵੀ ਇਹ ਹੁੰਦਾ ਕਿ ਯਾਰ ਹਾਂ ਯਾਰ ਦੇਖੋ ਆਹ ਬੰਦੇ ਨੇ ਇੰਨਾ ਵਧੀਆ ਕੀਤਾ ਵਾ, ਯਾਰ ਆਪਾਂ ਵੀ ਕਰੀਏ।
ਉਤਸ਼ਾਹਿਤ ਹੁੰਦੇ ਨੇ।
ਈਵਨ ਕਿ ਮੈਂ ਅਹ, ਤਿੰਨ ਚਾਰ ਦਿਨ ਪਹਿਲਾਂ ਬੰਬੇ ਸੀਗਾ ਤੇ ਬੰਬੇ ਸੀ ਤੇ ਮੈਂ ਭਾਜੀ ਉਹਨਾਂ ਦੀ ਵੀਡੀਓ ਦੇਖੀ ਉਦਣ ਮਨਕੀਰਤ ਦੇ ਨਾਲ, ਤੇ ਮੈਂ ਦੇਖਿਆ ਤੇ ਮੈਂ ਉਦਣ ਹੀ ਟੀਮ ਨੂੰ ਫੋਨ ਕੀਤਾ ਆਪਣੇ ਨੂੰ। ਉਹ ਮੈਂ ਕਿਹਾ ਯਾਰ ਭਾਜੀ ਹੋਰਾਂ ਦਾ ਫੋਨ ਨਹੀਂ ਆਇਆ ਦੁਬਾਰਾ ਮਨਪ੍ਰੀਤ ਹੋਰਾਂ ਦਾ। ਅਸੀਂ ਇਹਨਾਂ ਨੂੰ ਕਹਿ ਕੇ ਗਏ ਸੀ ਭਾਜੀ ਦੱਸਿਓ ਸਾਨੂੰ ਕੀ ਚਾਹੀਦਾ। ਮੈਂ ਕਿਹਾ ਯਾਰ ਸਾਨੂੰ ਦੱਸਿਆ ਹੀ ਨਹੀਂ ਮੁੜ ਕੇ ਵੀ ਕੀ ਚਾਹੀਦਾ, ਹਨਾ। ਤੇ ਇਹ ਕਹਿੰਦੇ ਵੀ ਕੋਈ ਗੱਲ ਨਹੀਂ ਭਾਜੀ, ਅਸੀਂ ਤੁਹਾਨੂੰ ਦੱਸਦੇ ਆ। ਮੈਂ ਕਿਹਾ ਭਾਜੀ ਜਦੋਂ, ਕਿਉਂਕਿ ਦੇਖੋ ਜੇ ਸ਼ਾਇਦ ਮੈਂ ਉਹ ਵੀਡੀਓ ਨਾ ਦੇਖਦਾ ਜਾਂ ਮੈਨੂੰ ਦੋ ਚਾਰ ਚੀਜ਼ਾਂ ਨਾ ਆਉਂਦੀਆਂ ਤਾਂ ਸ਼ਾਇਦ ਮੇਰਾ ਵੀ ਇੱਕਦਮ ਦਿਮਾਗ 'ਚ ਨਾ ਆਉਂਦਾ, ਕਿਉਂਕਿ ਜਾ ਕੇ ਆਪਾਂ ਕੰਮਾਂ ਤੇ ਲੱਗ ਜਾਂਦੇ ਆ, ਹਨਾ। ਸੋ ਮੈਨੂੰ ਲੱਗਦਾ ਉਹ 'ਚ ਕੋਈ ਚੀਜ਼ ਬੁਰਾ ਬੁਰਾਈ ਵਾਲੀ ਗੱਲ ਨਹੀਂ, ਔਰ ਜੇ ਕੋਈ ਬੰਦਾ ਚੰਗੀ ਚੀਜ਼ ਕਰ ਰਿਹਾ ਉਹਨੂੰ ਦੇਖ ਕੇ ਆਪਾਂ ਚੰਗੇ ਹੋਈਏ, ਆਪਾਂ ਵੀ ਉਹ ਚੀਜ਼ਾਂ ਲਰਨ ਕਰੀਏ, ਆਪਾਂ ਸਿੱਖੀਏ। ਸੋ ਆਪਾਂ ਸਾਰੇ ਬੰਦੇ ਇੱਕ ਦੂਜੇ ਦੇ ਨਾਲ ਕਰੀਏ।
ਸ਼ਾਇਦ ਉਹਨਾਂ ਨੂੰ ਵੀ ਇੱਕ ਹੌਸਲਾ ਮਿਲ ਰਿਹਾ ਨਾ।
ਹੰਡਰਡ ਪਰਸੈਂਟ ਮਿਲ ਰਿਹਾ ਜੀ। ਔਰ ਦੂਜੀ ਗੱਲ ਕੀ ਹੈ ਕਿ ਉਰੇ ਆ ਕੇ ਤਾਂ ਬਹੁਤ ਹੌਸਲਾ ਮਿਲਦਾ ਜਦੋਂ ਆਪਾਂ ਆਉਂਦੇ ਹਾਂ, ਆਪਾਂ ਚਾਹੇ ਦਸ ਟੱਬਰਾਂ ਨੂੰ ਮਿਲੀਏ, ਸੋ ਜਿਨ੍ਹਾਂ ਨੂੰ ਮਿਲੀਦਾ ਉਹਨਾਂ ਨੂੰ ਐਂ ਲੱਗਦਾ ਕਿ ਯਾਰ ਸਾਡੇ ਲਈ ਆਏ ਨੇ, ਵੀ ਸਾਡੇ ਬਾਰੇ ਸੋਚ ਰਹੇ ਨੇ, ਸਾਡੇ ਬਾਰੇ ਕਰ ਰਹੇ ਨੇ। ਸੋ ਆਪਾਂ ਨੂੰ ਰਲ ਮਿਲ ਕੇ ਇਹ ਚੀਜ਼ਾਂ ਕਰਨੀਆਂ ਪੈਣੀਆਂ ਨੇ। ਸੋ ਅਹ ਹਮਲਾ ਮਾਰੇ
ਗਿੱਪੀ ਜੀ, ਗਿੱਪੀ ਜੀ, ਗਿੱਪੀ ਜੀ ਵੱਲੋਂ ਅੱਜ ਕੀ ਸੇਵਾ ਕੀਤੀ ਜਾ ਰਹੀ ਅੱਜ
ਗਲੋਬਲ ਸਿੱਖ ਦੀ ਸੇਵਾ ਨੂੰ ਕਿੱਦਾਂ ਦੇਖਦੇ ਹੋ? ਗਲੋਬਲ ਸਿੱਖ ਦੀ ਸੇਵਾ ਨੂੰ ਕਿੱਦਾਂ ਦੇਖਦੇ ਹੋ?
ਅੱਜ ਭਾਜੀ ਜੋ ਜੋ ਭਾਜੀ ਹੁਣੀ ਕਹੀ ਜਾਂਦੇ ਆ, ਅਸੀਂ ਬਸ ਲਿਆਈ ਜਾਂਦੇ ਆ ਜੀ।
ਪਹੁੰਚੇ ਗੁਰਦਾਸਪੁਰ?